ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਨਾ ਅੱਜ ਤੁਹਾਨੂੰ ਦਿਖਾ ਰਹੀ ਹਾਂ ਕਿ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ ਨਾ ਆਪਣੇ, ਜਿਵੇਂ ਇਹ ਵਾਲੇ ਸੂਟ ਆਪਾਂ ਦਿੱਤੇ ਸੀਗੇ, ਤੇ ਇਹਨਾਂ ਦੇ ਵਿੱਚੋਂ ਦੁਪੱਟੇ 'ਚੋਂ ਥੋੜਾ ਥੋੜਾ ਰੰਗ ਨਿਕਲਦਾ, ਕਿਉਂਕਿ ਕਾਟਨ ਦੇ ਸੂਟ ਹੁੰਦੇ ਨੇ ਤੇ ਡਾਰਕ ਕਲਰ ਦੇ ਵਿੱਚੋਂ ਥੋੜਾ ਬਹੁਤਾ ਰੰਗ ਨਿਕਲਣ ਦੀ ਸ਼ਿਕਾਇਤ ਹੋ ਜਾਂਦੀ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ, ਮੈਂ ਇੱਥੇ ਕਰਕੇ ਦੇਖਿਆ ਵੀ ਸੀਗਾ ਥੋੜਾ ਜਿਹਾ ਕਿ ਇਹਦੇ ਚੋਂ ਰੰਗ ਨਿਕਲਦਾ। ਆ ਲਓ ਜੀ, ਇਹ 'ਚੋਂ ਥੋੜੀ ਥੋੜੀ ਛੋਈ ਨਿਕਲਦੀ ਹੈ, ਨੀਲਾ ਰੰਗ ਨਿਕਲਦਾ ਹੈ। ਮਤਲਬ ਕਿ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੀ ਆ ਕੈਮਰਾ। ਤੇ ਆਹ ਦੇਖੋ, ਆਹ ਰੰਗ ਨਿਕਲਿਆ ਇਹਦੇ ਵਿੱਚੋਂ, ਆਹ ਨੀਲਾ, ਠੀਕ ਹੈ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੱਪੜਿਆਂ ਨੂੰ, ਜਿਹੜੇ ਇਸ ਤਰ੍ਹਾਂ ਦੇ ਕੱਪੜੇ ਹੁੰਦੇ ਆ, ਵੀ ਉਹਨਾਂ ਨੂੰ ਰੰਗ ਨਿਕਲਣ ਤੋਂ ਕਿਵੇਂ ਬਚਾਈਏ, ਹੈ ਨਾ। ਤੇ ਹੁਣ ਆਪਾਂ ਕੀ ਕਰਨਾ ਹੈ ਕਿ ਇਹ 'ਚ ਪਾਣੀ ਲੈਂਦੇ ਆ। ਮੈਂ ਦੁਬਾਰਾ ਮਿਲਦੀ ਹਾਂ ਫਿਰ ਤੁਹਾਨੂੰ, ਬਾਹਰ ਹੀ ਮਿਲਦੀ ਹਾਂ। ਲਓ ਜੀ, ਪਹਿਲਾਂ ਤਾਂ ਤੁਸੀਂ ਦੇਖੋ ਮੇਰਾ ਦੁਪੱਟਾ ਚਿੱਟਾ, ਸੂਟ ਨੀਲਾ, ਕਿਉਂਕਿ ਦੁਪੱਟਾ ਮੈਨੂੰ ਆਉਂਦਾ ਨਹੀਂ, ਚੀਜ਼ਾਂ ਬਹੁਤ ਗਵਾਉਣੀਆਂ। ਤੇ ਉਹ ਬੀਬੀ ਨੇ ਦੇਖ ਲਓ ਸਵੇਰੇ ਸਵੇਰੇ ਕੱਪੜੇ ਧੋਏ ਤੇ ਦਸ ਵਜੇ ਨੂੰ ਸੁਕਾ ਕੇ ਤਹਿਆਂ ਲਾ ਦਿੱਤੀਆਂ, ਕਿੰਨੇ ਸੋਹਣੇ ਬਣਾ ਕੇ ਰੱਖਤੇ ਆ। ਤੇ ਸਾਡੇ ਨਾ ਦੇਸ਼ ਦੇ ਜਿਹੜੇ ਦਾਦੀ ਜੀ ਸੀ, ਉਹ ਵੀ ਐਂ ਕਰਦੇ ਹੁੰਦੇ ਸੀ। ਮੈਨੂੰ ਲੱਗਦਾ ਨਾ ਬਜ਼ੁਰਗ ਹੋ ਕੇ ਸਾਰਿਆਂ ਨੂੰ ਆਦਤ ਹੀ ਪੈ ਜਾਂਦੀ ਹੋਣੀ ਆ ਵੀ ਆਪਦੇ ਕੱਪੜੇ ਐਂ ਹੀ ਹੁੰਦਾ ਇਹਨਾਂ ਨੂੰ ਵੀ ਧੋ ਕੇ ਸੁਕਾ, ਫਟਾਫਟ ਸੁੱਕ ਜਾਣ ਤੇ ਅਸੀਂ ਤਹਿ ਲਾ ਕੇ ਆਪਦੇ ਕੱਪੜੇ ਸਾਂਭ ਲਈਏ। ਜਿਹੜਾ ਮੈਂ ਅੱਜ ਸੂਟ ਪਾਇਆ, ਇਹ ਬੀਬੀ ਨੇ ਤਹਿ ਲਾ ਲਾ ਕੇ ਐਂ ਰੱਖਿਆ ਪਿਆ ਜਿਵੇਂ ਨਾ ਪ੍ਰੈਸ ਕੀਤੀ ਹੁੰਦੀ ਹੈ, ਤੇ ਮੈਂ ਚੱਕਿਆ ਤੇ ਪਾਇਆ। ਤੇ ਇਹ ਹੁੰਦੀਆਂ ਨੇ ਆਪਣੀਆਂ ਸਚਿਆਰੀਆਂ ਬੀਬੀਆਂ, ਹਨਾ। ਆਪਾਂ ਤਾਂ ਪਤਾ ਨਹੀਂ ਇਹੋ ਜਿਹੇ ਬਣਾਂਗੇ, ਕਦੋਂ ਬਣਾਂਗੇ। ਤੇ ਪਰ ਬੀਬੀ ਨੇ ਜਿਹੜੇ ਥੋੜੇ ਬਹੁਤੇ ਗਿੱਲੇ ਸੀ ਉਹ ਪੱਖੇ ਹੇਠ ਰੱਖ ਕੇ ਸੁਕਾਏ ਤੇ ਫੇਰ ਉਹਨੂੰ ਤਹਿ ਲਾ ਕੇ ਹੁਣ ਚੈਨ ਆਈ ਹੈ, ਹੁਣ ਬੀਬੀ ਚੈਨ ਨਾਲ ਬੈਠੀ।
ਨਹੀਂ ਤੈਅ ਤਾਂ ਮੈਂ ਕਿਹਾ ਮੁੰਡਿਆਂ ਦੀਆਂ ਪੈਂਟਾਂ ਆਈ ਐਂ ਰੱਖ ਦਿੰਦੀ ਵਧੀਆ, ਪ੍ਰੈਸ ਕਰਨ ਦੀ ਲੋੜ ਹੀ ਨਹੀਂ ਸੀ।
ਹਾਂ, ਤੇ ਹੁਣ ਆਪਾਂ ਆਹ ਦੁਪੱਟਾ ਜਿਹੜਾ ਤੁਹਾਨੂੰ ਦਿਖਾਇਆ ਸੀ, ਇਹਦੇ ਚੋਂ ਥੋੜਾ ਥੋੜਾ ਰੰਗ ਨਿਕਲਦਾ। ਇਹ ਡਾਰਕ ਕੱਪੜਿਆਂ ਚੋਂ, ਸੂਤੀ ਕੱਪੜਿਆਂ ਚੋਂ ਥੋੜਾ ਬਹੁਤ ਸ਼ਿਕਾਇਤ ਹੁੰਦੀ ਹੈ। ਇਹ ਮੈਂ ਵੀਡੀਓ 'ਚ ਵੀ ਦੱਸਦੀ ਹੁੰਦੀ ਆ ਫਸਟ ਚੋਇਸ ਤੇ ਕਿ ਜਦੋਂ ਵੀ ਤੁਸੀਂ ਕਾਟਨ ਦੇ ਕੱਪੜੇ ਆ ਜਿਹੜੇ ਉਹ ਸਿਲਾਉਣੇ ਹੈਗੇ ਆ, ਤਾਂ ਪਹਿਲਾਂ ਉਹਨਾਂ ਨੂੰ ਇੱਕ ਤਾਂ ਵਾਸ਼ ਜ਼ਰੂਰ ਕਰੋ, ਜਿਹੜੀ ਥੋੜੀ ਬਹੁਤੀ ਸ਼ਰਿੰਕਿੰਗ ਹੁੰਦੀ ਆ ਉਹ ਹੋ ਜਾਂਦੀ ਹੈ, ਹਨਾ, ਉਹ ਤੇ ਪਹਿਲੀ ਵਾਰ 'ਚ ਹੀ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਸਟਿਚਿੰਗ ਕਰਾਓ। ਤੇ ਦੂਜਾ ਇਹਨਾਂ ਨੂੰ ਫਟਕੜੀ ਤੇ ਨਮਕ ਵਾਲੇ ਪਾਣੀ ਦੇ ਵਿੱਚੋਂ, ਮੈਂ ਦੋਨੇ ਚੀਜ਼ਾਂ ਲਈਆਂ ਨੇ ਅੱਜ, ਤੁਸੀਂ ਨਮਕ ਤੇ ਫਟਕੜੀ ਦੋਨੇ ਲੈ ਲਿਓ, ਐਨ ਰੰਗ ਪੱਕਾ ਕਰ ਦਾਂਗੇ। ਤੇ ਆਪਾਂ ਲੈ ਲਿਆ ਇਹ ਤਸਲੇ ਦੇ ਵਿੱਚ ਪਾਣੀ, ਕੋਈ ਤਸਲਾ ਕਹਿੰਦਾ, ਕੋਈ ਬੱਠਲ ਕਹਿੰਦਾ, ਕੋਈ ਕੁਛ ਕਹਿੰਦਾ ਇਹਨੂੰ, ਹਨਾ। ਤੇ ਆਪਾਂ ਇਹਦੇ ਵਿੱਚ ਪਾਣੀ ਲੈ ਲਿਆ, ਇਹ 'ਚ ਮੈਂ ਪਾ ਲਿਆ ਆਹ ਨਮਕ, ਅੱਧਾ ਕੁ ਚਮਚ ਨਮਕ ਦਾ ਪਾ ਲਿਓ, ਕਿਉਂਕਿ ਇੱਕ ਤਾਂ ਦੁਪੱਟਾ ਹੈਗਾ ਆਪਣੇ ਕੋਲੇ। ਤੇ ਇਹ ਹੈਗੀ ਆਪਣੇ ਕੋਲੇ ਫਟਕੜੀ ਪਾਊਡਰ, ਅੱਧਾ ਚਮਚ ਮੈਂ ਫਟਕੜੀ ਪਾਊਡਰ ਦਾ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਨਾਰਮਲ ਪਾਣੀ ਹੈਗਾ ਜੀ ਇਹ, ਐ ਨਹੀਂ ਆ ਕਿ ਮੈਂ ਕੋਈ ਬਹੁਤ ਗਰਮ ਪਾਣੀ ਲਿਆ, ਥੋੜਾ ਜਿਹਾ ਕੋਸਾ ਜਿਹਾ ਇਹ, ਕਿਉਂਕਿ ਆਪਣੇ ਹੁਣ ਅੱਜ ਕੱਲ੍ਹ ਟੈਂਕੀਆਂ ਦੇ ਵਿੱਚ ਹੀ ਪਾਣੀ ਹੈ ਜਿਹੜਾ ਉਹ ਬਾਹਲਾ ਜ਼ਿਆਦਾ ਉਹ ਕੋਸਾ ਜਿਹਾ ਹੀ ਆਉਣ ਲੱਗ ਗਿਆ, ਹਨਾ। ਦੁਪਹਿਰ ਨੂੰ ਤਾਂ ਮੱਚਣ ਹੀ ਲੱਗ ਜਾਂਦੇ ਆ, ਹੱਥ ਧੋਣੇ ਔਖੇ ਹੋ ਜਾਂਦੇ ਆ। ਤੇ ਇਹਨੂੰ ਚੰਗੀ ਤਰ੍ਹਾਂ ਧੋ ਦੇ ਆ ਘੋਲ ਦੇਣਾ ਆਪਾਂ, ਬਿਲਕੁਲ ਵੀ ਇਹਦੇ ਵਿੱਚ ਡਲੀਆਂ ਜਿਹੀਆਂ ਨਾ ਹੋਣ। ਚਾਹੇ ਇਹ ਪਾਊਡਰ ਹੀ ਹੋਵੇ ਫਿਰ ਵੀ ਇਹ 'ਚ ਨਾ ਮਿਕਸਚਰ ਜਿਹਾ ਹੁੰਦਾ ਹੈਗਾ ਥੋੜ੍ਹਾ ਥੋੜ੍ਹਾ। ਤੇ ਇਹ ਪਾਣੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ, ਨਮਕ ਦੇ ਵਿੱਚ ਤੇ ਫਟਕੜੀ ਮਿਕਸ ਕਰਕੇ, ਫਿਰ ਆਪਾਂ ਦੁਪੱਟਾ ਜਿਹੜਾ ਇਹ ਡੁਬੋਵਾਂਗੇ ਵਿੱਚ।
ਥੋੜ੍ਹਾ ਜਿਹਾ ਕੰਮ ਹੈਗਾ, ਕੋਈ ਜ਼ਿਆਦਾ ਕੰਮ ਨਹੀਂ ਹੈਗਾ, ਪਰ ਆਪਾਂ ਐਵੇਂ ਘੋਲ ਕਰ ਲੈਂਦੇ ਹਾਂ ਤੇ ਫਿਰ ਬਾਅਦ ਚ ਰੰਗ ਖਰਾਬ ਹੁੰਦੇ ਫਿਰਦੇ ਰਹਿੰਦੇ ਆ, ਹਨਾ। ਤੇ ਮੈਂ ਨਾ ਆ ਕੇ ਅੰਦਰ ਹੀ ਬੈਠ ਗਈ ਹਾਂ ਕੁਰਸੀ ਟੇਬਲ ਲੈ ਕੇ। ਗਰਮੀ ਬਹੁਤ ਆਈ, ਜੀ ਨਹੀਂ ਕੀਤਾ ਹੈਗਾ ਉੱਥੇ ਖੜਨ ਨੂੰ। ਮੈਂ ਕਿਹਾ ਚੱਲ ਇੱਥੇ ਹੀ ਬੈਠ ਕੇ ਤੁਹਾਨੂੰ ਦੱਸ ਦਿੰਦੀ ਹਾਂ।
ਸਰੀਰ ਬਣ ਗਏ ਸੋਹਲ।
ਸਰੀਰ ਬਣ ਗਏ ਸੋਲ, ਏਸੀ ਵੀ ਚੱਲ ਰਿਹਾ ਹੈ, ਏਸੀ 'ਚ ਬੈਠ ਕੇ ਕੱਪੜੇ ਧੋਏ ਜਾ ਰਹੇ। ਕਈ ਭੈਣਾਂ ਕਹਿਣਗੀਆਂ ਏਸੀ 'ਚ ਬੈਠ ਕੇ ਤੁਸੀਂ ਕੱਪੜੇ ਧੋਂਦੇ ਹੋ, ਹਨਾ। ਅੱਜ ਮੈਂ ਨਾ ਤੁਹਾਡੇ ਕਮੈਂਟ ਆ ਜਿਹੜੇ ਥੋੜ੍ਹੇ ਜਿਹੇ ਉਹ ਵੀ ਪੜ੍ਹਨੇ ਆ। ਬੀਬੀ ਮੈਨੂੰ ਉਹ ਫੋਨ ਦੇ ਦੇ, ਉਹ ਪਿਆ ਮੇਰਾ ਫੋਨ, ਉਹ ਪਿਆ ਚਾਰਜਿੰਗ ਤੇ ਲੱਗਿਆ। ਦੇਈ ਚਾਹ ਨਾ ਬਣਵਾ ਲਈਏ ਹੁਣ, ਫਿਰ ਆਪਾਂ ਚੱਲੀਏ।
ਆਹੋ, ਕਿਆ ਕਰ ਲਾ।
ਸੰਦੀਪ, ਬਰਤਨ ਸਾਫ਼ ਹੋ ਗਏ, ਚਾਹ ਧਰ ਦੇ ਫਿਰ ਸਵਾਦ ਜੀ।
ਚੱਲ
ਲਓ ਜੀ, ਖੁਰਗੀ ਆਪਣੀ ਫਟਕੜੀ ਬਿਲਕੁਲ ਚੰਗੀ ਤਰ੍ਹਾਂ ਵਿੱਚ, ਤੇ ਹੁਣ ਆਪਾਂ ਇਹ ਦੁਪੱਟਾ ਹੈਗਾ ਜਿਹੜਾ ਉਹ ਇਹਦੇ ਵਿੱਚ ਪਾ ਦਿਆਂਗੇ। ਲਓ ਜੀ, ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਡੁਬੋ ਕੇ ਰੱਖ ਦਿੰਦੇ ਹਾਂ ਇਹਦੇ ਵਿੱਚ।
ਧੋ ਕੇ ਰੱਖ। ਪਾਣੀ ਮਾੜਾ ਜਿਹਾ ਡੁੱਲ੍ਹਾ ਦੇ।
ਬਹੁਤ ਹੈ ਪਾਣੀ ਦੁਪੱਟੇ ਲਈ ਤਾਂ ਬਹੁਤ ਹੈ, ਬਸ ਡੁੱਬ ਜਾਣਾ ਚਾਹੀਦਾ ਕੱਪੜਾ ਵਿੱਚ, ਇਹ ਦੁਪੱਟੇ ਵਾਸਤੇ ਬਹੁਤ ਹੈ। ਇੰਨੀ ਵਧੀਆ ਚੀਜ਼ ਹੈ ਨਾ ਤਾਂ ਜੀ, ਜਾਦੂ ਹੈ। ਕੋਈ ਕੱਪੜਾ ਜਿਹੜਾ ਤੁਹਾਡਾ ਖਰਾਬ ਨਹੀਂ ਹੁੰਦਾ ਹੈਗਾ।
ਜਮਾ ਛੋਈ ਨਹੀਂ ਨਿਕਲੀ।
ਨਾ ਛੋਈ ਵੀ ਨਿਕਲਦੀ। ਤੁਹਾਨੂੰ ਮੈਂ ਛੋਈ ਦਿਖਾਈ ਸੀ ਨਾ ਜਦੋਂ ਮੈਂ ਨਾ ਸ਼ੈਂਕ 'ਚ ਜਾ ਕੇ ਧੋਇਆ ਸੀ, ਉਹ 'ਚੋਂ ਨੀਲਾ ਰੰਗ ਨਿਕਲਿਆ ਸੀਗਾ।
ਅੱਛਾ।
ਮਤਲਬ ਜੇ ਆਪਾਂ ਇਹਨੂੰ ਬਿਨਾਂ ਇਹਦੇ ਤੋਂ ਧੋਂਦੇ ਤਾਂ ਇਹਦਾ ਰੰਗ ਨਿਕਲਣਾ ਸੀਗਾ।
ਛੋਈ ਨਹੀਂ ਨਿਕਲੀ ਲੈ ਹੱਥ 'ਚ।
ਹੁਣ ਜਮਾ ਛੋਈ ਵੀ ਨਹੀਂ ਨਿਕਲੂਗੀ। ਮੈਂ ਤੁਹਾਨੂੰ ਦਿਖਾਉਣੀ ਆ, ਇਹਨੂੰ ਡੁੱਬਿਆ ਰਹਿਣ ਦਿੰਦੇ ਆਪਾਂ, ਆਪਾਂ ਕੱਟ ਨਹੀਂ ਕਰਦੇ ਹੈਗੇ ਕੈਮਰਾ, ਇਦਾਂ ਹੀ ਰੱਖਾਂਗੇ। ਤੇ ਹੁਣ ਮੈਂ ਥੋੜਾ ਜਿਹਾ ਦੱਸਦਾ, ਇੱਕ ਤਾਂ ਭੈਣਾਂ ਦੇ ਕਮੈਂਟ ਆਏ ਸੀਗੇ, ਸਾਡਾ ਨਾਮ ਲਿਓ, ਸਾਡਾ ਨਾਮ ਲਿਓ, ਹਨਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਹੁਣੇ ਨਾਮ ਲੈ ਦਿੰਦੇ ਆ ਜੀ ਆਪਾਂ ਤੁਹਾਡਾ। ਹੁਣੇ ਸਕਰੀਨਸ਼ਾਟ ਲੈ ਲੈਣੀ ਹੁੰਦੀ ਆ ਕੁਛ ਕੁ ਤਾਂ ਜੀ ਮੈਂ। ਅਵਰੀ ਅਵਰੀਤ ਕੌਰ, ਅਵਰੀਤ ਕੌਰ ਦੀ ਆਈਡੀ ਤੋਂ ਆਇਆ ਸੀਗਾ, ਮੇਰਾ ਨਾਮ ਵੀ ਬੋਲੋ ਦੀਦੀ ਪਲੀਜ਼। ਅਵਰੀਤ ਕੌਰ ਬੋਲਤਾ ਅਵਰੀਤ ਜੀ, thank you so much. ਦੇਖੋ ਭੈਣਾਂ ਵੀਡੀਓ ਦੇਖਦੀਆਂ ਨੇ ਪੂਰੀ, ਕਮੈਂਟ ਕਰਦੀਆਂ ਨੇ। ਨਹੀਂ ਆਪਾਂ ਕੀ ਕਰਦੇ ਆ, ਬਹੁਤੇ ਲੋਕ ਕਮੈਂਟ ਕਰਦੇ ਨਹੀਂ ਹੈਗੇ, ਵੀਡੀਓ ਦੇਖੀ ਛੱਡੀ ਬਸ। ਪਰ ਕਮੈਂਟ ਕੀਤਾ ਇਹਦਾ ਮਤਲਬ ਵੀ ਅਗਲੇ ਨੂੰ ਕੁਝ ਖਾਸ ਅਟੈਚਮੈਂਟ ਹੈਗੀ ਹੈ ਤਾਂ ਅਗਲਾ ਕਮੈਂਟ ਕਰ ਰਿਹਾ। Thank you Avreet ji, thank you so much. ਬਹੁਤ ਵਧੀਆ ਵੀਡੀਓ ਦੀਦੀ ਜੀ। ਇਹ ਹੈਗੇ ਨੇ ਨਾਜੀਆ ਖਾਨ, ਇਹ ਸ਼ੇਰਪੁਰ ਤੋਂ ਨੇ ਜੀ ਨਾਜੀਆ ਖਾਨ। ਇਹ ਹੈਗੇ ਆਪਣੇ ਸ਼ੇਰਪੁਰ ਸੰਗਰੂਰ ਡਿਸਟ੍ਰਿਕਟ 'ਚ ਪੈ ਜਾਂਦਾ ਧੂਰੀ ਦੇ ਨਾਲ, ਕਿਉਂਕਿ ਮੈਂ ਸ਼ੇਰਪੁਰ ਦੇ ਨਾ ਨਾਲ ਹੀ ਜਮਾਂ ਪੜ੍ਹਾਉਂਦੀ ਰਹੀ ਹਾਂ। ਖੇੜੀ ਚਹਿਲਾਂ ਪਿੰਡ ਹੈ ਸੰਗਰੂਰ ਡਿਸਟ੍ਰਿਕਟ ਦਾ, ਉਹ ਲਾਸਟ ਪਿੰਡ ਆ, ਉਸ ਤੋਂ ਬਾਅਦ ਬਰਨਾਲਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਤੇ ਮੈਂ ਉੱਥੇ ਤਿੰਨ ਸਾਲ ਪੜ੍ਹਾਇਆ ਖੇੜੀ ਚਹਿਲਾਂ, ਔਰ ਮੇਰਾ ਬੈਸਟ ਸਕੂਲ ਰਿਹਾ ਖੇੜੀ ਚਹਿਲਾਂ ਹੁਣ ਤੱਕ ਦੀ ਜੋਬ ਦਾ। ਮੈਨੂੰ ਲੱਗਦਾ ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਤੇ ਉੱਥੋਂ ਦੇ ਮੈਨੂੰ ਲੱਗਦਾ ਮੈਨੂੰ ਆਈ ਨੂੰ ਹੋ ਗਏ ਉੱਥੋਂ ਦੋ ਹਜ਼ਾਰ ਪੰਦਰਾਂ 'ਚ ਮੈਂ ਉੱਥੋਂ ਆ ਗਈ ਸੀ। ਮੈਂ ਈਲਵਾਲ ਗੱਗੜਪੁਰ ਟਰਾਂਸਫਰ ਹੋ ਕੇ ਚਲੀ ਗਈ ਸੀ, ਉਹ ਸੰਗਰੂਰ ਦੇ ਨੇੜੇ ਸੀਗਾ। ਤੇ ਮੈਂ ਦੋ ਹਜ਼ਾਰ ਪੰਦਰਾਂ ਦੀ ਉੱਥੋਂ ਗਈ ਹਾਂ, ਹੁਣ ਪੱਚੀ ਹੋ ਗਏ, ਨੌ ਸਾਲ ਹੋ ਗਏ। ਨੌ ਸਾਲ ਦੀ ਮੈਂ ਜਿਹੜਾ ਵੀ ਉੱਥੇ ਲੇਡੀਜ਼ ਦਾ ਗਰੁੱਪ, ਸਾਡਾ WhatsApp group ਬਣਿਆ ਸੀਗਾ, ਨੌ ਸਾਲ ਤੋਂ ਮੈਂ ਉਸੇ ਗਰੁੱਪ 'ਚ ਅਜੇ ਵੀ ਹੈਗੀ ਹਾਂ। ਤੁਸੀਂ ਐਂ ਦੇਖੋ ਕਿੰਨਾ ਇੰਨਾ ਚਿਰ ਕੌਣ ਗਰੁੱਪ ਦੇ ਵਿੱਚ ਰੱਖਦਾ, ਅਗਲਾ ਕਹਿੰਦਾ ਇੰਨੇ ਸਾਲ ਹੋ ਗਏ ਗਿਆ ਨੂੰ, ਬਸ ਅਗਲਾ ਹੋਰ ਨਵੇਂ ਗਰੁੱਪ ਬਣਾ ਲੈਂਦੇ ਨੇ। ਮੈਂ ਉਸੇ ਗਰੁੱਪ ਦੇ ਵਿੱਚ ਅਜੇ ਵੀ ਹੈਗੀ ਹਾਂ, ਉਹਨਾਂ ਦੀਆਂ ਖੁਸ਼ੀਆਂ ਗਮੀਆਂ ਸਭ ਮੈਨੂੰ ਪਤਾ ਲੱਗਦੀਆਂ ਰਹਿੰਦੀਆਂ ਨੇ। ਜੇ ਮੈਨੂੰ ਕਿਸੇ ਦਾ ਸਟਾਫ ਮੈਂਬਰ ਦਾ ਕੋਈ ਦੁੱਖ ਸੁੱਖ ਹੋਇਆ, ਮੈਨੂੰ ਪਤਾ ਨਹੀਂ ਲੱਗਿਆ, ਤੇ ਦੂਜੇ ਮੈਨੂੰ ਫੋਨ ਕਰਕੇ ਦੱਸਦੇ ਨੇ ਕਿ ਤੁਸੀਂ ਉਹਨਾਂ ਨਾਲ ਅਫਸੋਸ ਕਰ ਲਓ। ਉਹਨਾਂ ਦਾ ਬਹੁਤ ਬਹੁਤ thanks. ਇੰਨੇ ਜ਼ਿਆਦਾ ਮਤਲਬ ਮੇਰੀ ਉਹਨਾਂ ਨਾਲ ਇੱਕ ਭਾਈਚਾਰਕ ਸਾਂਝ ਸੀਗੀ ਉਹ ਸਟਾਫ ਦੇ ਨਾਲ, ਚਾਹੇ ਉਹ ਜੈਂਟਸ ਸੀ ਚਾਹੇ ਉਹ ਲੇਡੀਜ਼ ਸੀ। ਉੱਥੇ ਸਾਡਾ ਨਾ ਇੱਕ ਭਰੱਪਾ ਸੀਗਾ, ਇੱਕ ਫੈਮਿਲੀ ਵਾਂਗੂ ਸੀਗੇ ਅਸੀਂ। ਇਹ ਨਹੀਂ ਹੈਗਾ ਕਿ ਬਸ ਚਲੀ ਗਈ ਤੇ ਗੱਲ ਖਤਮ, ਹਨਾ, ਇਹ ਵਾਲਾ ਕੰਮ ਨਹੀਂ ਸੀਗਾ ਉੱਥੇ। ਉੱਥੇ ਭਾਈਚਾਰਾ ਸੀਗਾ। ਅਦਰਵਾਈਜ਼ ਸਾਰੇ ਡਿਪਾਰਟਮੈਂਟਸ ਦੇ ਵਿੱਚ ਇਹੀ ਹੁੰਦਾ, ਜਿਹੜਾ ਬੰਦਾ ਚਲਿਆ ਗਿਆ ਇੱਕ ਦੋ ਸਾਲਾਂ ਬਾਅਦ ਅਗਲਾ ਕਹਿੰਦਾ ਬਸ ਉਹ ਭੁੱਲ ਗਏ, ਉਹਦੀ ਥਾਂ ਤੇ ਨਵੇਂ ਆ ਗਏ। ਦੇਖੋ ਝੜ ਜਾਓ ਪੁਰਾਣਿਆਂ, ਰੁੱਤ ਨਵਿਆਂ ਦੀ ਆਈ ਹੈ, ਪੁਰਾਣਿਆਂ ਨੇ ਝੜਨਾ ਹੀ ਹੁੰਦਾ। ਝੜੇ ਨਹੀਂ ਹੈਗੇ ਹਜੇ, ਬਦਲਨੇ ਆ ਆਪਾਂ, ਬਦਲੇ ਆ, ਬਦਲ ਗਏ ਪੁਰਾਣੇ ਤੇ ਰੁੱਤ ਹੋਰ ਨਵਿਆਂ ਦੀ ਆ ਗਈ ਉੱਥੇ, ਤੇ ਫਿਰ ਫਰਕ ਪੈ ਜਾਂਦਾ ਹੁੰਦਾ। ਪਰ ਉੱਥੇ ਨਹੀਂ ਫਰਕ ਪਿਆ ਹੈਗਾ। ਖੇੜੀ ਚਹਿਲਾਂ ਬਹੁਤ ਅੱਛਾ ਸਕੂਲ ਹੈ ਔਰ ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ ਹੈਗੀ। ਤੇ ਖੇੜੀ ਚਹਿਲਾਂ ਦੇ ਜਮਾਂ ਹੀ ਨਾਲ ਦੋ ਤਿੰਨ ਕਿਲੋਮੀਟਰ ਤੇ ਸ਼ੇਰਪੁਰ ਦੇ ਅਸੀਂ ਵਿੱਚ ਦੀ ਲੰਘਦੇ ਹੁੰਦੇ ਸੀ, ਉੱਥੋਂ ਦੀ ਹੈ ਭੈਣ ਨਾਜੀਆ, ਉਹ ਸ਼ੇਰਪੁਰ ਦੇ ਨੇ। ਤੇ ਇਸ ਕਰਕੇ ਉਹਨਾਂ ਨੇ ਮੇਰੇ ਤੋਂ ਹੁਣੇ ਹੀ ਹਜੇ ਮੇਰੀ ਨਾਲ ਦਾ ਸੂਟ ਮੰਗਾਇਆ ਬਲੈਕ ਲੈਮਨ, ਤੇ ਮੇਰੇ ਹੀ ਡਿਜ਼ਾਈਨਿੰਗ ਵੀ ਮੰਗਾਈ ਆ ਵੀ ਮੈਨੂੰ ਇਹ ਡਿਜ਼ਾਈਨਿੰਗ ਵੀ ਭੇਜੋ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨਾਜ਼ੀਆ ਭੈਣ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਅੱਛੇ ਨੇ ਭੈਣ ਤੇ ਬਹੁਤ ਪਿਆਰ ਕਰਨ ਵਾਲੇ ਨੇ, ਕਹਿੰਦੇ ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ। Thank you ਜੀ। ਤੇ ਇਕਬਾਲਜੀਤ ਚਹਿਲ, ਤੁਹਾਨੂੰ ਦੇਖ ਦੀਦੀ ਬਹੁਤ ਵਧੀਆ ਲੱਗਿਆ, ਤੁਸੀਂ ਆ ਗਏ, ਪਾਸਾ ਪਲਟ ਜਾਂਦਾ ਭੈਣ ਭਰਾਵਾਂ ਨੂੰ ਮਿਲ ਕੇ। ਮੈਂ ਵੀ ਆਪਣੇ ਪੇਕੇ ਪਿੰਡ ਜਾ ਕੇ ਆਈ ਹਾਂ, ਪਰ ਮੇਰੇ ਮੰਮੀ ਪਾਪਾ ਨਹੀਂ ਹੈਗੇ, ਨਾ ਹੀ ਮੇਰੇ ਹਸਬੈਂਡ ਨੇ। ਭਰਾ ਭਰਜਾਈ ਬਹੁਤ ਵਧੀਆ ਨੇ। ਇਕਬਾਲਜੀਤ ਧੂਰੀ ਤੇ ਮੇਰਾ ਨਾਮ ਬੋਲ ਦੇਣਾ। ਹਾਂ, ਬਹੁਤ ਵਧੀਆ ਗੱਲ ਆ ਇਕਬਾਲਜੀਤ ਜੀ। ਚਲੋ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਪਰ ਕਈ ਵਾਰ ਥੋੜ੍ਹਾ ਜਿਹਾ ਦੁੱਖ ਵੱਡਾ ਹੀ ਹੋ ਜਾਂਦਾ ਹੈ, ਹਨਾ। ਤੇ ਚਲੋ ਕੀ ਕਰ ਸਕਦੇ ਹਾਂ, ਉਹ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਤੇ ਚਲੋ ਬਹੁਤ ਅੱਛੀ ਗੱਲ ਹੈ ਕਿ ਤੁਹਾਡੇ ਭਰਾ ਭਰਜਾਈ ਵਧੀਆ ਨੇ ਤਾਂ ਪੇਕੇ ਬਣੇ ਰਹਿੰਦੇ ਨੇ। ਪੇਕੇ ਜਿਹੜੇ ਉਹ ਦੇਖੋ ਮਾਂ ਬਾਪ ਹਮੇਸ਼ਾ ਨਹੀਂ ਰਹਿੰਦੇ, ਪੇਕੇ ਭਰਾ ਭਰਜਾਈਆਂ ਨਾਲ ਹੀ ਹੁੰਦੇ ਨੇ, ਐਂਡ ਤੱਕ ਤਾਂ ਇਹਨਾਂ ਨਾਲ ਹੀ ਵਰਤਣਾ। ਜੇ ਚੰਗੇ ਹੋਣ ਤਾਂ ਆਪਣਾ ਮਨ ਕਰਦਾ ਹੈ ਕਿ ਆਪਾਂ ਜਾਈਏ ਤੇ ਉੱਥੋਂ ਦੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ ਆਪਾਂ ਆਪਦੇ ਭਰਾਵਾਂ ਨਾਲ। ਚਲੋ ਭਰਜਾਈਆਂ ਨੂੰ ਜ਼ਿਆਦਾ ਨਹੀਂ ਪਤਾ ਹੁੰਦਾ ਤਾਂ ਭਰਾਵਾਂ ਨਾਲ ਬਚਪਨ ਦੀਆਂ ਕਰਦੇ ਹਾਂ ਆਪਾਂ, ਐਂ ਕਰਦੇ ਹੁੰਦੇ ਸੀ, ਆਪਣੇ ਮੰਮੀ ਡੈਡੀ ਐਂ ਕਰਦੇ ਹੁੰਦੇ ਸੀ, ਆਪਾਂ ਐਂ ਲੜਦੇ ਸੀ, ਸਾਰੇ ਭੈਣ ਭਰਾ ਲੜਦੇ ਨੇ। ਤੇ ਜੇ ਭਰਜਾਈਆਂ ਚੰਗੀਆਂ ਹੋਣ ਤੇ ਫਿਰ ਭਰਾ ਵੀ ਨਾਲ, ਭਰਾ ਤਾਂ ਚੰਗੇ ਹੀ ਹੁੰਦੇ ਨੇ ਜੀ, ਭਰਜਾਈਆਂ ਤੇ ਡਿਪੈਂਡ ਕਰਦਾ। ਤੇ ਸਾਡੇ ਵੀ ਭਰਾ ਭਰਜਾਈਆਂ ਬਹੁਤ ਅੱਛੇ ਨੇ। ਚਲੋ ਭਰਾ ਭਰਜਾਈਆਂ ਨੇ ਜਿਹੜੇ ਉਹ ਸਭ ਦੇ ਮੈਂ ਤਾਂ ਕਹਿੰਦੀ ਹਾਂ ਵਧੀਆ ਹੀ ਹੋਣ, ਇਹ ਵੀ ਇੱਕ ਗੋਡ ਗਿਫਟ ਹੀ ਹੁੰਦੇ ਨੇ ਜੀ। ਤੇ ਨੈਕਸਟ ਹੈਗਾ ਜੀ ਬੀਬੀ ਜੀ ਨੂੰ ਦੇਖ ਕੇ ਕਹਿੰਦੇ ਸਾਨੂੰ ਮਾਂ ਯਾਦ ਆਉਂਦੀ ਆ। ਇਹ ਭੈਣ ਦਾ ਨਾ ਸਕਰੀਨਸ਼ਾਟ ਤਾਂ ਮੈਂ ਲਿਆ ਸੀਗਾ, ਨਾਮ ਨਹੀਂ ਪਤਾ ਲੱਗ ਰਿਹਾ ਹੁਣ ਮੈਨੂੰ, ਉਹ ਕੱਟਿਆ ਗਿਆ ਵਿੱਚੋਂ। ਮੇਰਾ ਨਾਮ ਵੀ ਬੋਲੋ ਦੀਦੀ ਪਲੀਜ਼, ਅਵਰੀਤ। ਇਹਨਾਂ ਦਾ ਨਾਮ ਹੋ ਚੁੱਕਿਆ ਜੀ ਆਪਣਾ। ਮੈਨੂੰ ਲੱਗਦਾ ਮੈਥੋਂ ਜ਼ਿਆਦਾ ਸਕਰੀਨਸ਼ਾਟ ਸ਼ਾਇਦ ਨਾ ਹੀ ਲੈ ਗਏ ਹੋਣ, ਕਿਉਂਕਿ ਤੁਹਾਨੂੰ ਪਤਾ ਮੈਂ ਬਿਜ਼ੀ ਰਹੀ ਹਾਂ। ਹੋਰ ਨਹੀਂ ਹੈਗੇ ਸਕਰੀਨਸ਼ਾਟ। ਕੋਈ ਗੱਲ ਨਹੀਂ ਜੀ, ਹੁਣ ਜਿਹੜੀਆਂ ਵੀ ਭੈਣਾਂ ਕਮੈਂਟ ਕਰਨਗੀਆਂ, ਕਹਿਣਗੀਆਂ ਸਾਡਾ ਨਾਮ ਬੋਲੋ, ਹੁਣ ਰੈਗੂਲਰ ਆਪਾਂ ਬੋਲਦੇ ਰਹਾਂਗੇ। ਇੱਕ ਮਨਜੀਤ ਕੌਰ ਭੈਣ ਨੇ, ਉਹਨਾਂ ਦਾ ਨਾਮ ਕੱਲ੍ਹ ਵਾਲੀ ਵਲੌਗ ਦੇ ਵਿੱਚ ਆ ਚੁੱਕਿਆ, ਪਰ ਉਹਨਾਂ ਨੇ ਕਮੈਂਟ ਪਹਿਲਾਂ ਕੀਤਾ ਸੀਗਾ, ਕਹਿੰਦੇ ਜੀ ਤੁਸੀਂ ਮੇਰਾ ਨਾਮ ਨਹੀਂ ਬੋਲਿਆ, ਮੇਰੇ ਬੇਟੇ ਦਾ ਜ਼ਿਕਰ ਨਹੀਂ ਕੀਤਾ। ਬੇਟੇ ਦਾ ਮੈਂ ਜਾਣ ਕੇ ਨਹੀਂ ਕੀਤਾ ਹੈਗਾ ਜੀ, ਕਈ ਵਾਰੀ ਬੱਚਿਆਂ ਨੂੰ ਅੱਛਾ ਨਹੀਂ ਲੱਗਦਾ ਹੈਗਾ। ਬਸ ਮਨਜੀਤ ਕੌਰ ਭੈਣ ਨੇ ਆਪਣੇ ਬੇਟੇ ਦੀ ਕੋਈ ਪ੍ਰੋਬਲਮ ਨੂੰ ਲੈ ਕੇ ਮੇਰੇ ਨਾਲ ਗੱਲਬਾਤ ਕਰੀ ਸੀਗੀ, ਤੇ ਪਰ ਬੇਟਾ ਉਹਨਾਂ ਦਾ ਉਹ ਪੱਗ ਬੰਨ੍ਹਦਾ ਜੀ, ਮਤਲਬ ਸਰਦਾਰ ਹੈਗਾ, ਤੇ ਉਹਨਾਂ ਦੇ ਚਲੋ ਕੋਈ ਮਤਲਬ ਦਾੜ੍ਹੀ ਦਾ ਕੋਈ ਇਸ਼ੂ ਹੈਗਾ ਸੀਗਾ, ਤੇ ਉਹ ਕਹਿੰਦੇ ਵੀ ਮੈਂ ਤਾਂ ਕਹਿੰਦੇ ਉਹਨੂੰ ਕਿਹਾ ਹੈਗਾ ਵੀ ਚੱਲ ਫਿਰ ਤੂੰ ਪੱਗ ਵੀ ਨਾ ਬੰਨ੍ਹ, ਹੈ ਨਾ, ਥੋੜ੍ਹੀ ਘੱਟ ਆਈ ਹੈ, ਤੇ ਉਹ ਕਹਿੰਦੇ ਗੁੱਸੇ ਹੁੰਦਾ। ਇਹੋ ਜਿਹੇ ਬੱਚੇ ਕਿੱਥੇ ਮਿਲਦੇ ਨੇ ਮਨਜੀਤ ਭੈਣ, ਇਹੋ ਜਿਹੇ ਬੱਚੇ ਨਹੀਂ ਹੈਗੇ ਹੁਣ ਵੀ ਵਾਲ ਉਹਨਾਂ ਨੂੰ ਤਾਂ ਕਹਿਣ ਦੀ ਨਹੀਂ ਲੋੜ ਪੈਂਦੀ, ਉਹ ਤਾਂ ਪਹਿਲਾਂ ਹੀ ਕਟਾ ਦਿੰਦੇ ਨੇ। ਤੇ ਤੁਹਾਡਾ ਬੇਟਾ, ਤੁਸੀਂ ਲੱਕੀ ਹੋ ਕਿ ਤੁਹਾਡਾ ਬੇਟਾ ਕਹਿੰਦਾ ਹੈ ਕਿ ਮੈਂ ਵਾਲ ਕਟਾਉਣੇ ਨਹੀਂ ਹੈਗੇ। ਇੱਥੇ ਮੈਂ ਕਹਿੰਦੀ ਰਹਿੰਦੀ ਹਾਂ ਆਦੇਸ਼ ਨੂੰ ਪੱਗ ਬੰਨ੍ਹਿਆ ਕਰ, ਵਾਲ ਬੇਸ਼ੱਕ ਨਾ ਰੱਖ, ਉਹਦੇ ਪੱਗ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਜੀ, ਆਦੇਸ਼ ਦੇ ਬਾਹਲੀ ਜ਼ਿਆਦਾ ਸੋਹਣੀ ਲੱਗਦੀ ਹੈ ਪੱਗ। ਪਰ ਉਹ ਇਹੋ ਜਿਹਾ ਉਹ ਹਾਂ ਬੰਨੂਗਾ ਮੰਮਾ, ਬੰਨੂਗਾ ਮੰਮਾ, ਕਦੇ ਇੱਕ ਅੱਧੀ ਫੋਟੋ ਹੈ ਜਿਹੜੀ ਉਹ ਮੈਨੂੰ ਪੱਗ ਬੰਨ੍ਹ ਕੇ ਭੇਜ ਦਿੰਦਾ ਫੋਟੋ ਖਿੱਚ ਕੇ, ਨਹੀਂ ਤਾਂ ਬੰਨ੍ਹਦਾ ਹੀ ਨਹੀਂ ਹੈਗਾ। ਚੰਗੀ ਗੱਲ ਹੈ ਜੀ ਤੁਹਾਡਾ ਬੇਟਾ ਜਿਹੜਾ ਉਹ ਪੱਗ ਬੰਨ੍ਹਦਾ ਔਰ ਉਹ ਵਾਲ ਰੱਖਣੇ ਚਾਹੁੰਦਾ, ਅੱਜ ਕੱਲ੍ਹ ਇਹੋ ਜਿਹੇ ਬੱਚੇ ਨਹੀਂ ਹੈਗੇ, ਹੈ ਨਾ। ਲਓ ਜੀ ਆਪਾਂ ਚੈੱਕ ਕਰ ਲੈਂਦੇ ਹਾਂ ਇਹਨੂੰ, ਮੈਨੂੰ ਲੱਗਦਾ ਹੋ ਗਏ ਪੰਜ ਸੱਤ ਮਿੰਟ ਤਾਂ ਹੋ ਹੀ ਗਏ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਰੰਗ ਨਿਕਲੂਗਾ ਕਿ ਨਹੀਂ ਨਿਕਲੂਗਾ। ਵੈਸੇ ਮੈਂ ਇਹਨੂੰ ਫੇਰ ਵੀ ਹਜੇ
ਚਾਹ ਚੂਹ ਦੀ ਖੇਪ ਪਾ ਦੇ ਸੁੱਖ
ਪੰਜ ਸੱਤ ਮਿੰਟ ਮੈਂ ਫੇਰ ਇਹਨੂੰ ਇਸ ਤਰ੍ਹਾਂ ਹੀ ਰੱਖੂੰਗੀ, ਹਜੇ ਆਪਾਂ ਚਾਹ ਪੀਣੀ ਆ। ਮੈਂ ਤੁਹਾਨੂੰ ਪਹਿਲਾਂ ਦਿਖਾ ਹੀ ਦਿੰਨੀ ਆ ਕਿ ਹੁਣ ਇਹ ਕਿਸ ਹਾਲਤ 'ਚ ਹੈਗੀ ਹੈ।
ਦੂਜਾ ਪਾਸਾ ਕਰ ਦੇ।
ਦੂਜਾ ਪਾਸਾ ਕਰਦੇ ਹਾਂ। ਲਓ ਵੀ ਬੀਬੀ ਆਪਾਂ ਨੂੰ ਡਾਇਰੈਕਟ ਕਰ ਰਹੀ ਹੈ, ਆਪਣਾ ਡਾਇਰੈਕਟਰ ਇੱਧਰ ਪਿਆ ਹੈਗਾ ਬੈੱਡ ਤੇ।
ਆਹੋ।
ਲਓ ਆਪਾਂ ਦੂਜਾ ਪਾਸਾ ਕਰਤਾ। ਹੁਣ ਮੈਂ ਤੁਹਾਨੂੰ ਦਿਖਾ ਹੀ ਦੇਵਾਂ, ਇੰਨੇ ਚਿਰ 'ਚ ਹੀ ਪਤਾ ਲੱਗ ਜਾਣਾ, ਕਿਉਂਕਿ ਇਹਦਾ ਰੰਗ ਜੇ ਨਿਕਲਣਾ ਹੋਵੇ ਤਾਂ ਨਾਲ ਦੀ ਨਾਲ ਹੀ ਨਿਕਲ ਜਾਂਦਾ।
ਜਮੇ ਨਹੀਂ ਨਿਕਲਿਆ।
ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ, ਸ਼ੋਈ ਵੀ ਨਹੀਂ ਨਿਕਲਦੀ।
ਭੋਰਾ ਵੀ ਨਹੀਂ ਸ਼ੋਰ।
ਮੈਂ ਦਿਖਾਉਣੀ ਆ ਤੁਹਾਨੂੰ, ਕੱਟਦੇ ਨਹੀਂ ਆਪਾਂ ਵੀਡੀਓ ਬਿਲਕੁਲ ਵੀ, ਤੁਸੀਂ ਇਦਾਂ ਹੀ ਦੇਖਿਓ। ਇਹ ਆ ਲਓ, ਮੈਂ ਹੁਣ ਤੁਹਾਨੂੰ ਇਸ ਤਰ੍ਹਾਂ ਹੀ ਕਰਕੇ ਦਿਖਾਉਣੀ ਆ। ਬੜੀ ਵਧੀਆ ਚੀਜ਼ ਹੈ ਜੀ ਇਹ, ਸਾਰੀਆਂ ਭੈਣਾਂ ਇਦਾਂ ਯੂਜ਼ ਕਰਿਆ ਕਰੋ। ਆਹ ਦੇਖੋ, ਲਓ ਤੁਸੀਂ ਆਹ ਪਾਣੀ ਦੇਖੋ, ਜਮਾਂ ਐਨ ਸਾਫ਼, ਭੋਰਾ ਵੀ ਨਹੀਂ ਇਹਦੇ ਵਿੱਚੋਂ ਕੋਈ ਸ਼ੋਈ ਨਿਕਲੀ।
ਚਿੱਟਾ।
ਉਹੀ ਦੁਪੱਟਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ, ਕੋਈ ਐਂ ਤਾਂ ਹੈ ਨਹੀਂ ਮੈਂ ਦੁਪੱਟਾ ਚੇਂਜ ਕਰ ਲਿਆ। ਤੇ ਇਹ ਮੈਂ ਪਹਿਲਾਂ ਤੁਹਾਨੂੰ ਕਰਕੇ ਦਿਖਾਇਆ ਸੀਗਾ ਸ਼ੈਂਕ 'ਚ ਖੜ ਕੇ, ਤੇ ਉਦੋਂ ਐਂ ਕਰੇ ਤੋਂ ਇਹਦਾ ਰੰਗ ਨਿਕਲਦਾ ਸੀਗਾ। ਅਜੇ ਤਾਂ ਮੈਂ ਤੁਹਾਨੂੰ ਮਾੜੀ ਜਿਹੀ ਸ਼ੋਈ ਦਿਖਾਈ ਸੀ, ਇਹ ਤਾਂ ਜ਼ਿਆਦਾ ਨਿਕਲਦਾ ਸੀ ਉਦੋਂ। ਤੇ ਹੁਣ ਦੇਖ ਲਓ ਤੁਸੀਂ ਪਾਣੀ ਬਿਲਕੁਲ ਸਾਫ਼, ਬਿਲਕੁਲ। ਇਹਦੇ ਵਿੱਚ ਨਾ ਚਾਹੇ ਤੁਸੀਂ ਇਹਦੇ ਨਾਲ ਵਾਈਟ ਕੱਪੜਾ ਵੀ ਧੋ ਲਓ, ਇਸ ਪਾਣੀ ਦੇ ਵਿੱਚ ਚਾਹੇ ਤੁਸੀਂ ਵਾਈਟ ਕੱਪੜਾ ਵੀ ਧੋ ਧੋ ਲਓ, ਇੰਨਾ ਸਾਫ਼ ਪਾਣੀ ਪਿਆ। ਦੇਖੋ ਬਿਲਕੁਲ ਵੀ ਇਹਦੇ ਵਿੱਚੋਂ ਭੋਰਾ ਵੀ ਰੰਗ ਨਹੀਂ ਨਿਕਲਿਆ।
ਜਮੇ ਨਹੀਂ ਪੱਕ ਗਿਆ।
ਇਹ ਲਓ, ਬਿਲਕੁਲ ਵੀ ਰੰਗ ਨਹੀਂ ਨਿਕਲਿਆ।
ਨਹੀਂ, ਅੱਗੇ ਸੂਤ ਧੋਂਦੀਆਂ ਸੀ ਦਰੀਆਂ ਦਾ, ਉਦੋਂ ਵੀ ਫਟਕੜੀ ਦਾ ਪਾ ਦਿੰਦੇ ਸੀ।
ਲਓ, ਹਾਂ ਹੂੰ
ਆਂਦੇ ਫਟਕੜੀ ਘੋਲ ਕੇ ਧੋ ਲਓ ਵੀ ਫਿਰ ਨਿਕਲ ਜੂ ਰੰਗ ਜਿਹੜਾ ਨਿਕਲਣਾ।
ਹਾਂ ਲਓ ਜੀ, ਫਟਕੜੀ ਤਾਂ ਨਾ ਇੰਨੀ ਅੱਛੀ ਚੀਜ਼ ਹੈ, ਇੰਨੀ ਅੱਛੀ ਚੀਜ਼ ਹੈ, ਇਹਨੂੰ ਜ਼ਰੂਰ ਯੂਜ਼ ਕਰੋ। ਮੈਂ ਪੰਜ ਕੁ ਮਿੰਟ ਇਹਨੂੰ ਹੋਰ ਪਿਆ ਰਹਿਣ ਦੇਵਾਂਗੀ ਬਸ, ਉਸ ਤੋਂ ਬਾਅਦ ਇਹਨੂੰ ਸੁੱਕਣਾ ਪਾ ਦਿੰਦੇ ਹਾਂ ਆਪਾਂ, ਠੀਕ ਹੈ ਜੀ। ਵੈਸੇ ਤਾਂ ਮੈਨੂੰ ਲੱਗਦਾ ਹੁਣ ਜ਼ਿਆਦਾ ਦੇਰ ਲੋੜ ਵੀ ਨਹੀਂ ਹੈਗੀ, ਇੰਨਾ ਹੀ ਬਹੁਤ ਹੈ। ਤੇ ਚਲੋ ਫਿਰ ਵੀ ਮੈਂ ਪੰਜ ਕੁ ਮਿੰਟ।
ਚੱਲ ਉਹ ਐਂ ਕਰੇ ਹੁਣ ਹੁਣ ਇਹਨੂੰ ਧੋ ਕੇ ਸੁੱਕਣਾ ਪਾਇਆ ਹੋਊਗੀ।
ਨਹੀਂ, ਧੋਣ ਦੀ ਨਹੀਂ ਲੋੜ, ਧੋਣ ਦੀ ਕੀ ਲੋੜ ਹੈ ਇਹਨੂੰ?
ਫੜਕ ਲਿਆ ਪਾਣੀ
ਨਹੀਂ, ਕੁਛ ਨਹੀਂ ਹੁੰਦਾ ਇਹਨੂੰ, ਪਾਣੀ ਸਿੰਪਲ ਪਾਣੀ ਚੋਂ ਕੱਢ ਦਿੰਦੇ ਆ।
ਫੜਕ ਲਿਆ। ਹਾਂ, ਉਹ ਕੱਢ ਦੂੰਗੀ।
ਹਾਂ, ਹੁਣ ਆਪਾਂ ਇਹਨੂੰ ਨਾ, ਸਹੀ ਗੱਲ ਹੈ ਬੀਬੀ ਦੀ, ਉਹ ਫਟਕੜੀ ਹੈ ਜਿਹੜੀ ਜ਼ਿਆਦਾ ਦੇਰ ਕੱਪੜੇ 'ਚ ਰਹੂਗੀ ਤਾਂ ਖਰਾਬ ਕਰੂਗੀ ਕੱਪੜੇ ਨੂੰ।
ਹਾਂ, ਉਹ ਤਾਂ ਕੱਢਣਾ।
ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਨਾਰਮਲ ਪਾਣੀ ਲੈ ਲਿਓ ਇੱਕ ਪਾਸੇ ਟੱਬ ਦੇ ਵਿੱਚ, ਉਹਦੇ ਵਿੱਚ ਡੁਬੋ ਕੇ ਰੱਖ ਦਿਓ ਥੋੜੀ ਦੇਰ। ਡੁਬੋ ਕੇ ਕੀ ਰੱਖਣਾ, ਬਸ ਉਹਦੇ ਵਿੱਚੋਂ ਧੋ ਕੇ ਤੇ ਨਿਚੋੜ ਕੇ ਸੁੱਕਣੀ ਪਾ ਦਿਓ, ਠੀਕ ਹੈ।
ਹੋਰ ਉਹਨੂੰ ਕਹਿ ਦਿਆਂਗੇ ਧੋ ਕੇ ਸਿੰਪਲ ਪਾਣੀ ਧੋ ਦੇ।
ਨਹੀਂ, ਮੈਂ ਧੋ ਹੀ ਦਿੰਨੀ ਆ ਹੁਣੇ ਇਹਨੂੰ, ਮੈਂ ਕੱਢਦੀ ਆ ਇਹਨੂੰ। ਲਓ ਜੀ, ਆਪਾਂ ਇਹਨੂੰ ਸੁੱਕਣਾ ਪਾਤਾ। ਧੁੱਪ 'ਚ ਨਹੀਂ ਮੈਂ ਪਾ ਰਹੀ, ਛਾਂ 'ਚ ਹੀ ਪਿਆ ਹੈਗਾ ਸਟੈਂਡ ਆਪਣਾ, ਕਿਉਂਕਿ ਧੁੱਪੇ ਜਿਹੜੇ ਸੂਤੀ ਕੱਪੜੇ ਨੇ ਇਹਨਾਂ ਦੇ ਰੰਗ ਖਰਾਬ ਹੋ ਜਾਂਦੇ ਨੇ, ਇਸ ਲਈ ਕਦੇ ਵੀ ਤੁਸੀਂ ਨਾ ਇਹਨਾਂ ਨੂੰ ਉਹਦੇ 'ਚ ਨਾ ਪਾਇਆ ਕਰੋ, ਧੁੱਪ 'ਚ ਬਿਲਕੁਲ ਨਾ ਪਾਇਆ ਕਰੋ। ਲਓ ਜੀ, ਦੇਖ ਲਓ ਦੁਪੱਟਾ ਆਪਣਾ ਬਾਟਿਕ ਪ੍ਰਿੰਟ ਦਾ ਦੁਪੱਟਾ ਹੈਗਾ, ਦੁਪੱਟਾ ਨਹੀਂ ਹੈ, ਪੂਰਾ ਸੂਟ ਹੀ ਹੈਗਾ ਆਪਣੇ ਕੋਲੇ। ਲਓ ਜੀ, ਆਪਾਂ ਸੁੱਕਣਾ ਪਾਤਾ ਦੁਪੱਟਾ, ਸੁੱਕ ਜੂਗਾ ਤੇ ਤਹਿ ਲਾ ਦਾਂਗੇ। ਇਹ ਨਾ ਭੈਣਾਂ ਨੇ ਮੈਥੋਂ ਸੂਟ ਲਏ ਸੀਗੇ ਬਾਟਿਕ ਪ੍ਰਿੰਟ ਦੇ, ਤੇ ਜਿੰਨਾ ਵੀ ਭੈਣਾਂ ਕੋਲ ਗਏ ਨੇ ਉਹ ਸੂਟਾਂ ਨੂੰ ਵੀ ਦੁਪੱਟਿਆਂ ਨੂੰ ਵੀ, ਚਾਹੇ ਜੇ ਨਮਕ ਨਹੀਂ ਤਾਂ ਕੱਲੀ ਫਟਕੜੀ ਵਾਲੇ ਪਾਣੀ ਦੇ ਵਿੱਚ ਹੀ ਡੁਬੋ ਦਿਓ ਤੁਸੀਂ, ਰੰਗ ਪੱਕੇ ਹੋ ਜਾਣਗੇ। ਜਿਹੜੀ ਸ਼ਰਿੰਕਿੰਗ ਹੋਣੀ ਆ ਉਹ ਤਾਂ ਚਲੋ ਵੈਸੇ ਨਾਰਮਲ ਪਾਣੀ 'ਚ ਵੀ ਹੋ ਜਾਂਦੀ ਹੁੰਦੀ ਆ, ਤੇ ਕਿਉਂਕਿ ਬਹੁਤੇ ਜਿਹੜੇ ਸੂਤੀ ਹੁੰਦੇ ਆ ਉਹਨਾਂ ਦੇ ਵਿੱਚੋਂ ਰੰਗ ਨਿਕਲਣ ਦਾ ਥੋੜ੍ਹਾ ਡਰ ਵੀ ਹੁੰਦਾ, ਤੇ ਨਾਲੇ ਉਹਨਾਂ ਦੀ ਸ਼ਰਿੰਕਿੰਗ ਦਾ ਵੀ ਡਰ ਹੁੰਦਾ। ਤੇ ਇਸ ਕਰਕੇ ਜਿੰਨਾ ਭੈਣਾਂ ਕੋਲ ਸੂਟ ਗਏ ਆ ਉਹ ਸਾਰੀਆਂ ਇਸ ਤਰ੍ਹਾਂ ਹੀ ਇਹ ਪਾਣੀ ਦੇ ਵਿੱਚ ਭਿਉਂ ਕੇ ਰੱਖਿਓ ਉਹਨੂੰ, ਨਾਲ ਦੀ ਨਾਲ ਹੀ ਰੰਗ ਆ ਜਿਹੜਾ ਐਨ ਪੂਰਾ ਪੱਕਾ ਹੋ ਜਾਊਗਾ। ਤੇ ਬਸ ਇੱਕ ਸੂਟ ਬਚਿਆ ਆਪਣੇ ਕੋਲੇ ਜਿਹੜਾ ਮੈਂ ਧੋਤਾ, ਇਹ ਪਤਾ ਨਹੀਂ ਕਿਹੜੀ ਭੈਣ ਦੇ ਕਰਮਾਂ 'ਚ ਹੈਗਾ, ਜਿਹਨੇ ਲੈਣਾ ਹੋਊਗਾ ਇਹ ਲੈ ਲੈਣਗੇ। ਇਹਨਾਂ ਦਾ ਮੈਂ ਦੁਪੱਟਾ ਧੋਤਾ। ਜਿਹੜੀ ਭੈਣ ਕੋਲੇ ਇਹ ਸੂਟ ਜਾਊਗਾ ਯਾਦ ਰੱਖਿਓ, ਉਹਦਾ ਦੁਪੱਟਾ ਫਟਕੜੀ ਵਾਲੇ ਪਾਣੀ 'ਚੋਂ ਕੱਢਿਆ ਹੋਇਆ ਹੈ।
ਪੱਕ ਗਿਆ ਰੰਗ।
ਸੋ ਇਸ ਤਰ੍ਹਾਂ ਆਪਾਂ ਜਿਹੜੇ ਆਪਣੇ ਕਾਟਨ ਦੇ ਸੂਟ ਹੁੰਦੇ ਉਹਨਾਂ ਦੀ ਸੰਭਾਲ ਆ ਜਿਹੜੇ ਉਹ ਇਦਾਂ ਕਰ ਸਕਦੇ ਆ। ਲੋ ਚਾਹ ਵੀ ਆ ਗਈ ਆਪਣੀ।
ਚਾਹ ਬਿਨਾਂ ਵੀ ਗੱਲ ਨਹੀਂ ਬਣਦੀ। ਇੱਕ ਨਾ ਬਈ ਉਹ ਭਲਜੀ ਹੁੰਦੀ ਐ, ਤਾਂ ਹੁਣ ਸਕੂਲ ਜਾਂਦੇ ਹਾਂ, ਉੱਥੇ ਕਿਹੜਾ ਚਾਹ ਪੀਂਦੀਆਂ ਹੀ ਨਹੀਂ ਅਸੀਂ।
ਹਾਂ ਹਾਂ
ਘਰੇ ਜਿੱਦਾਂ ਛੁੱਟੀਆਂ ਉਦਾਂ ਨੂੰ ਰੋਟੀ ਤੋਂ ਬਾਅਦ ਚੱਲ ਚਾਹ ਤਾਂ ਪੀ ਲਈਏ, ਸੁਭਾਅ ਜਿਹਾ ਹੀ ਬਣਿਆ ਹੁੰਦਾ ਇੱਕ ਹਨਾ ਆਪਾਂ ਨੂੰ ਵੀ ਚੱਲ ਪੀ ਲੈਂਦੇ ਹਾਂ ਥੋੜ੍ਹੀ ਜਿਹੀ।
ਹਾਂ
ਤੇ ਇਸ ਤਰ੍ਹਾਂ ਕਰਕੇ ਆਪਾਂ ਸੂਤੀ ਕੱਪੜਿਆਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ, ਰੰਗ ਨਿਕਲਣ ਤੋਂ ਬਚਾ ਸਕਦੇ ਹਾਂ। ਠੀਕ ਹੈ ਜੀ। ਇੱਕ ਆਪਾਂ ਬਲੌਗ ਹੋਰ ਦੇਵਾਂਗੇ ਤੁਹਾਨੂੰ ਕਿ ਕਈ ਵਾਰੀ ਨਾ ਦੁਪੱਟੇ ਆਪਣੇ, ਇੱਕ ਭੈਣ ਨੇ ਜਸਵਿੰਦਰ ਭੈਣ ਮੇਰੀ, ਉਹਨਾਂ ਨਾਲ ਗੱਲ ਵੀ ਨਹੀਂ ਹੋਈ ਹੈਗੀ, ਪਟਿਆਲੇ ਤੋਂ ਨੇ ਉਹ, ਆਪਣੇ ਤੋਂ ਭੈਣ ਕੱਪੜੇ ਲੈਂਦੇ ਹੁੰਦੇ ਨੇ, ਤੇ ਉਹਨਾਂ ਕੋਲ ਹੀ ਸੂਟ ਗਿਆ। ਉਹਨਾਂ ਨੇ ਕਿਹਾ ਮੇਰਾ ਦੁਪੱਟਾ ਡਾਈ ਕਰਾ ਦਿਓ, ਕਹਿੰਦੇ ਜੀ ਬਿਲਕੁਲ ਸੌਫਟ ਹੋਵੇ। ਤੇ ਮੈਂ ਨਾ ਜੀ ਮਲ ਕਾਟਨ ਦਾ ਦੁਪੱਟਾ ਡਾਈ ਕਰਾ ਕੇ ਦਿੱਤਾ ਉਹਨਾਂ ਨੂੰ। ਮੈਂ ਤੁਹਾਨੂੰ ਦੱਸਦੀ ਹਾਂ ਡਾਈ ਤੋਂ ਬਾਅਦ ਕਈ ਵਾਰੀ ਕਿੱਦਾਂ ਹੋ ਜਾਂਦਾ। ਮਲ ਕਾਟਨ ਦਾ ਦੁਪੱਟਾ ਸੀਗਾ ਉਹ, ਬਾਹਲੇ ਜ਼ਿਆਦਾ ਸੌਫਟ ਹੁੰਦੇ ਨੇ ਮਲ ਕਾਟਨ ਦੇ ਦੁਪੱਟੇ। ਤੇ ਮੈਂ ਆਖਿਆ ਕੋਈ ਗੱਲ ਨਹੀਂ ਵੀ ਮੈਂ ਤੁਹਾਨੂੰ ਮਲ ਕਾਟਨ ਦਾ ਦੁਪੱਟਾ ਡਾਈ ਕਰਾ ਕੇ ਦਊਂਗੀ। ਉਹ ਮੈਂ ਉਹਨਾਂ ਨੂੰ ਮਤਲਬ ਕਿ ਟਾਈ ਐਂਡ ਡਾਈ ਕਰਾ ਕੇ ਦਿੱਤਾ। ਕਲਰ ਤਾਂ ਬਹੁਤ ਸੋਹਣਾ ਹੋਇਆ, ਪਰ ਨਾ ਜਦੋਂ ਦੁਪੱਟਾ ਮੇਰੇ ਕੋਲ ਆਇਆ ਉਹ ਮੈਨੂੰ ਯਕੀਨ ਨਾ ਆਵੇ ਵੀ ਉਹੀ ਦੁਪੱਟਾ। ਮੈਂ ਬੀਬੀ ਨੂੰ ਕਹਾਂ ਵੀ ਇਹ ਉਹ ਦੁਪੱਟਾ ਨਹੀਂ ਹੈ, ਉਹ ਤਾਂ ਇੰਨਾ ਸੌਫਟ ਸੀ। ਪਰ ਉਹ ਨਾ ਡਾਈ ਹੋਣ ਤੋਂ ਬਾਅਦ ਉਹ ਮਤਲਬ ਆਕੜ ਗਿਆ ਇੱਕਦਮ ਹਨਾ, ਖੜਾ ਖੜਾ ਜਿਹਾ ਦੁਪੱਟਾ ਹੋ ਗਿਆ।
ਹਾਂ।
ਤੇ ਫਿਰ ਮੇਰੀ ਹਜੇ ਭੈਣ ਨਾਲ ਗੱਲ ਨਹੀਂ ਹੋਈ, ਪਹੁੰਚ ਗਿਆ ਹੋਣਾ ਸੂਟ ਉਹਨਾਂ ਕੋਲੇ, ਕਰੂੰਗੀ ਉਹਨਾਂ ਨਾਲ ਗੱਲ। ਤੇ ਜੇ ਉਹ ਵਲੌਗ ਦੇਖਣ ਤਾਂ ਉਹ ਜ਼ਰੂਰ ਗੱਲ ਸੁਣ ਲੈਣ ਮੇਰੀ ਕਿ ਪਹਿਲਾਂ ਤਾਂ ਉਹਨੂੰ ਤੁਸੀਂ ਫਟਕੜੀ ਵਾਲੇ ਪਾਣੀ ਦੇ ਵਿੱਚ ਡੁਬੋ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਉਹਦਾ ਜਿਹੜਾ ਅਕੜਾ ਹੈਗਾ ਜੇ ਫਿਰ ਵੀ ਨਹੀਂ ਉਤਰਿਆ ਤੇ ਉਹ ਮੈਂ ਤੁਹਾਨੂੰ ਬਾਅਦ ਚ ਅਗਲੇ ਵਲੌਗ 'ਚ ਦੱਸੂੰਗੀ। ਇਹ ਵਲੌਗ ਦੇ ਇੱਥੇ ਐਂਡ ਕਰਦੇ ਆ, ਉਹ ਮੈਂ ਨੈਕਸਟ ਵਲੌਗ 'ਚ ਦੱਸੂੰਗੀ। ਜਸਵਿੰਦਰ ਭੈਣ ਨੂੰ ਮੈਂ ਇਹ ਕਹਿਣਾ ਚਾਹੂੰਗੀ ਕਿ ਉਹਨੂੰ ਫਟਕੜੀ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਸੁਕਾ ਲਿਓ ਪਹਿਲਾਂ ਤਾਂ, ਫਿਰ ਉਹ ਮੈਨੂੰ ਦੱਸਣ ਕਿ ਉਹ ਜਿਹੜਾ ਉਹਦਾ ਅਕੜਾ ਹੈਗਾ ਉਹ ਠੀਕ ਹੋ ਗਿਆ ਕਿ ਨਹੀਂ। ਜੇ ਨਹੀਂ ਹੋਇਆ ਤਾਂ ਆਪਾਂ ਅਗਲੇ ਵਲੌਗ ਨੂੰ ਕੰਟੀਨਿਊ ਕਰਦੇ ਆ ਇਹਨੂੰ, ਤੇ ਨੈਕਸਟ ਦੱਸਦੀ ਆ ਕਿ ਜੇ ਆਕੜੇ ਵੇ ਦੁਪੱਟੇ ਹੋਣ ਜਾਂ ਸੂਟ ਹੋਣ, ਇਸ ਤਰ੍ਹਾਂ ਦੁਪੱਟੇ ਆਕੜ ਜਾਂਦੇ ਨੇ ਜਦੋਂ, ਤੇ ਉਹਨਾਂ ਦਾ ਅਕੜੇਵਾਂ ਜਿਹੜਾ ਉਹ ਆਪਾਂ ਕਿਵੇਂ ਉਤਾਰੀਏ। ਤੇ ਹੁਣ ਮੈਂ ਪੀ ਲਾਂ ਚਾਹ, ਅਗਲੇ ਵਲੌਗ 'ਚ ਮਿਲਦੇ ਆ ਫਿਰ। ਜਿਹੜੀਆਂ ਭੈਣਾਂ ਨੂੰ ਸ਼ਿਕਾਇਤ ਹੈਗੀ ਹੈ ਨਾਮ ਨਹੀਂ ਬੋਲੇ, ਦੁਬਾਰਾ ਕਰ ਦਿਓ ਜੀ ਕਮੈਂਟ, ਆਪਾਂ ਨਾਮ ਬਥੇਰੇ ਬੋਲ ਦਾਂਗੇ ਤੁਹਾਡੇ। ਤੇ ਹੁਣ ਆਪਾਂ ਚਾਹ ਪੀ ਲਈਏ, ਫਿਰ ਅਗਲੇ ਵਲੌਗ 'ਚ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।